ਸਾਡੇ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ ਜਿਹਦੇ 'ਚ ਸਾਡੇ ਸਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਬੰਦਾ ਵੱਢ ਕੇ ਦੱਬ ਦੋ ਹੱਥ ਨੂੰ ਬੰਦਾ ਫੁੱਟਿਆ ਹੁੰਦਾ, ਜਿਹੜਾ ਇਹ ਕਹਿੰਦਾ ਮੈਂ ਇੱਥੇ ਬਿਲਡਿੰਗਾਂ ਬਣਾ ਦੂੰ। ਤੂੰ ਸੋਚ ਭਲਿਆ ਲੋਕਾਂ ਵੀ ਤੈਨੂੰ ਅਸੀਂ ਵੜਨ ਦੇ ਦਿਆਂਗੇ, ਤੂੰ ਤਾਂ ਇੱਥੋਂ ਦਾ ਜੰਮਿਆ ਪਰ ਕੱਲ ਦਾ ਛੋਕਰਾ, ਤੂੰ ਸਾਡੀਆਂ ਜ਼ਮੀਨਾਂ ਦੱਬਣ ਨੂੰ ਫਿਰਦਾ। ਉਹ ਭਲਿਆ ਲੋਕਾਂ, ਤੂੰ ਪਹਿਲਾਂ ਸੋਚ ਤਾਂ ਲੈਂਦਾ, ਘਰੇ ਰਹਿ ਕਰ ਰਹਿੰਦਾ, ਬੇਬੇ ਮੈਂ ਆਹ ਗੱਲ ਕਰ ਲਾਂ ਜੱਟਾਂ ਨਾਲ।
ਨਹੀਂ ਨਹੀਂ, ਵੇਚਣੀ ਨਹੀਂ ਹੈ, ਮਰ ਤਾਂ ਜਾਵਾਂਗੇ।
ਉਹ ਕਹਿੰਦੇ ਪੈਸੇ ਬਹੁਤ ਦੇਵਾਂਗੇ, ਪਲਾਟ ਦੇਵਾਂਗੇ।
ਕੁਛ ਦੇਣ ਜੇ ਚਾਹੇ ਪੰਡ ਦੇ ਵਿੱਚ ਲਕੋਲੋ ਤਾਂ ਨਹੀਂ ਦੇਊਂ।
ਜੇ ਮੇਰੇ ਆ ਕੇ ਖੱਤੇ 'ਚ ਕਿਸੇ ਨੂੰ ਨਹੀਂ ਸੱਦਣਾ, ਢੇਰੀਆਂ ਲਾ ਦੂੰ, 5 ਦਿਨ ਪੋਸਟਮਾਰਟਮ ਹੋਊ, ਦੇਖ ਲਾ।
ਇਹ ਕਹਿੰਦੇ ਫਾਇਦਾ ਬਹੁਤ ਹੋਣਾ, ਐਵੇਂ ਗੁੰਮਰਾਹ ਕਰਦੇ ਆ ਕਈ ਬੰਦੇ। ਇਹ ਪਾਲਿਸੀ ਦਾ ਕਿਸਾਨਾਂ ਨੂੰ ਫਾਇਦਾ ਹੀ ਬਹੁਤ ਹੋਣਾ ਹੈ, ਲੱਗਦਾ ਤੁਹਾਨੂੰ?
ਜੇ ਸਾਨੂੰ ਇੰਨਾ ਫਾਇਦਾ ਹੋਣ ਦਾ, ਸਾਡੇ ਲੁਧਿਆਣੇ ਜ਼ਿਲ੍ਹੇ 'ਚ 8 ਤੋਂ 10 ਕਰੋੜ ਤੱਕ ਕਿੱਲੇ ਦੀ ਜ਼ਮੀਨ ਦਾ ਰੇਟ ਇਸ ਟਾਈਮ, ਤੇ ਅਸੀਂ ਵੇਚ ਨਾ ਦਿੰਦੇ ਆਪ ਹੀ। ਉਹ ਜਿਹੜੇ ਇੰਨੀ ਮਹਿੰਗੀ ਪੈਲੀ ਨਹੀਂ ਅਸੀਂ ਵੇਚ ਰਹੇ, ਕਾਹਦੇ ਵਾਸਤੇ? ਆਉਣ ਵਾਲੀਆਂ ਜਨਰੇਸ਼ਨਾਂ ਨੂੰ ਬਚਾਉਣ ਦੀ ਖਾਤਰ।
ਉਹ ਇਹ ਤਾਂ ਠੱਗੀਆਂ ਕਰਦੇ ਆ ਮੋਦੀ, ਉਹਨਾਂ ਦੀਆਂ ਚਾਲਾਂ ਨੂੰ ਅਸੀਂ ਜਾਣਦੇ ਆ। ਅਸੀਂ ਧਰਨੇ ਤੇ ਉੱਥੇ ਹੀ ਰਹੇ ਆ ਦਿੱਲੀ।
ਹੁਣ ਤਾਂ ਭਗਵੰਤ ਮਾਨ ਹੈ।
ਭਗਵੰਤ ਮਾਨ ਤਾਂ ਰੁੜ ਜਾਣਾ, 1.5 ਸਾਲ ਰਹਿ ਗਿਆ।
ਕਿੱਥੇ ਰੁੜ ਜਾਊਗਾ? ਕਹਿੰਦਾ ਫੇਰ ਆਉਣਾ।
ਖਤਮ ਹੋਏ ਲਾ ਆਜੂ ਦੁਬਾਰੇ ਮੂੰਹ ਧੋ ਲਵੇ ਟੋਬੇ 'ਚ।
ਇੰਨਾ ਗੁੱਸਾ ਕਾਹਤੋਂ ਹੈ?
ਗੁੱਸਾ ਜ਼ਮੀਨ ਖੋਹ ਲਈਏ ਸਾਡੇ ਕੋਲ ਕੀ, ਅਸੀਂ ਤਾਂ ਮੰਗਤਿਆਂ ਨੂੰ ਭੇੜਿਆ ਹੱਥ ਕੰਮਦੇ ਆ, ਰੋਟੀ ਕਿੱਥੋਂ ਖਾਵਾਂਗੇ?
ਉਹ ਕਹਿੰਦਾ ਪਲਾਟ ਦੇ ਦਾਂਗੇ ਵਿੱਚ ਇੱਕ ਇੱਕ।
ਪਲਾਟ ਅਸੀਂ ਬੱਟੇ ਖੜਕਾਉਣ ਵਾਲੇ ਨਹੀਂ, ਖੇਤੀ ਵਾਲੇ ਆ ਅਸੀਂ ਤਾਂ।
ਜਿਹੜੀ ਸਰਕਾਰ ਹੁਣ ਕਹਿੰਦੀ ਹੈ ਕਿ ਜ਼ਮੀਨਾਂ ਲੈਣੀਆਂ ਪਿੰਡਾਂ ਦੀਆਂ, ਤੁਸੀਂ ਤਿਆਰ ਹੋ ਦੇਣ ਨੂੰ?
ਨਹੀਂ ਜੀ, ਬਿਲਕੁਲ ਤਿਆਰ ਨਹੀਂ। ਅਸੀਂ ਰੋਟੀ ਕਿੱਥੋਂ ਖਾਣੀ ਆ?
ਕਹਿੰਦੇ ਪੈਸੇ ਬਹੁਤ ਦੇਵਾਂਗੇ ਅਸੀਂ।
ਨਾ ਜੀ, ਚਾਹੇ ਸਾਨੂੰ 4 ਕਰੋੜ ਦੇਣ, ਅਸੀਂ ਤਾਂ ਵੀ ਨਹੀਂ ਵੇਚਣੀ।
ਕੀ ਮੰਨਦੇ ਹੋ ਜਿਹੜੀ ਇਹ ਸਰਕਾਰ ਪਾਲਿਸੀ ਲੈ ਕੇ ਆਈ ਹੈ ਜ਼ਮੀਨਾਂ ਲੈਣ ਵਾਲੀ?
ਇਹ ਬਿਲਕੁਲ ਗਲਤ ਹੈ ਜੀ, ਇਹ ਸਾਡੇ ਹੱਕ ਵਿੱਚ ਨਹੀਂ ਹੈਗੀ। ਅਸੀਂ ਬਿਲਕੁਲ ਵੀ ਗਜ ਥਾਂ ਨਹੀਂ ਦੇਣਾ ਹੈਗਾ।
ਕਹਿੰਦੇ ਪੈਸੇ ਵਾਧੂ ਦੇ ਦਾਂਗੇ ਹੋਰ।
ਇਹ ਜਿੰਨੇ ਮਰਜ਼ੀ ਟਰੱਕ ਭਰ ਕੇ ਦੇ ਦੇਣ ਸਾਨੂੰ ਪੈਸੇ, ਤਾਂ ਜਦੋਂ ਮੁੱਕ ਜਾਣਗੇ ਨੋਟ ਥੋੜ੍ਹਾ ਖਾਵਾਂਗੇ ਅਸੀਂ ਜੀ।
ਲੋਕਾਂ ਨੂੰ ਮੈਂ ਐ ਕਰਾ ਦੂੰ, ਅਸੀਂ 1000 ਗਜ ਦੇ ਵਿੱਚ ਕੀ ਇੱਟਾਂ ਪੱਥਣੀਆਂ? ਅਸੀਂ 1000 ਗਜ 'ਚ ਇੱਟਾਂ ਖਾਵਾਂਗੇ, ਗਾਰਾ ਖਾਵਾਂਗੇ, ਸਾਡੇ ਜਵਾਕ ਕੀ ਕਰਨਗੇ? ਆਹ ਚੰਡੀਗੜ੍ਹ ਇਲਾਕਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਆਹ ਦੇਖੋ ਮੋਹਾਲੀ ਇਲਾਕੇ ਦਾ, ਨਿਊ ਚੰਡੀਗੜ੍ਹ ਦਾ ਕੀ ਹਾਲ ਬਣਾਤਾ। ਕਿੱਥੇ ਗਈਆਂ ਜ਼ਮੀਨਾਂ ਉਹ? ਆਪਾਂ ਮੋਦੀ ਹੈ, ਅਮਿਤ ਸ਼ਾਹ ਇਹਦੇ ਚਾਚੇ ਦਾ ਹੀ ਨੇ। ਜੇ ਉਹ ਕਹਿੰਦੇ ਆ ਭਗਵੰਤ ਮਾਨ ਕਹਿੰਦੇ ਦੇਣਾ ਤਾਂ ਕਹਿੰਦਾ ਦੇਣਾ, ਜੇ ਕਹਿੰਦੇ ਰਾਤ ਤਾਂ ਰਾਤ। ਇਹ ਪਿੱਛੇ ਜੇ ਕਹਿੰਦਾ ਮੈਂ 3 ਸਾਲ ਦਾ ਮੁੱਖ ਮੰਤਰੀ ਬਣ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਇਹਨੂੰ ਕਿਹਾ ਸੀਗਾ ਵੀ ਤੈਨੂੰ ਸਿਆਸਤ ਦਾ ਊੜਾ ਆੜਾ ਵੀ ਨਹੀਂ ਆਉਂਦਾ।
ਇੱਕ ਤੈਨੂੰ ਮੈਂ ਹੋਰ ਵੀ ਦੱਸ ਦਿੰਦਾ, ਮੈਂ ਲੋਟ ਰਹਿ ਗਿਆ ਨਾ, ਇੱਥੇ ਆਏ ਇਹ ਪਾਰਟੀ ਵਾਲੇ, ਉਹਨਾਂ ਨੂੰ ਮੈਂ ਚੁੰਬੜਨਾ ਭਾਵੇਂ ਮੈਨੂੰ ਕੁੱਟ ਕੇ ਮਾਰ ਦੇਣ ਪੁਲਿਸ ਵਾਲੇ। ਦੇਖ ਲੈ ਇਹ ਵੀ ਗੱਲ ਤੈਨੂੰ ਕਹਿਤੀ ਗੱਲ, ਇਹਦੇ ਨਾਲ ਤਾਂ ਮਰੇ ਹੀ ਵਧੀਆ, ਪਹਿਲਾਂ ਹੀ ਕੰਮ ਨਿਬੜ ਜੂ। ਜੈ ਰਾਮ ਜੀ ਕੋ ਲਾਲੇ ਲੂਲੇ।
ਕਹਿੰਦੇ ਪਲਾਟ ਦੇਵਾਂਗੇ ਵਿੱਚ ਇੱਕ ਇੱਕ।
ਤੇ ਸਾਡੀ ਜ਼ਮੀਨ ਤੇ ਸਾਨੂੰ ਹੀ ਪਲਾਟ ਦੇਣੇ ਨੇ, ਸਾਡੇ ਕੋਲ ਜ਼ਮੀਨ ਹੀ ਰਹਿਣ ਦੇਣਾ, ਅਸੀਂ ਪਲਾਟ ਕੀ ਕਰ ਰਹੇ ਨੇ?
ਕਹਿੰਦੇ ਕਮਰਸ਼ੀਅਲ ਹੋ ਜੂਗੀ ਨਾ ਫਿਰ ਇਹ।
ਨਹੀਂ ਨਹੀਂ, ਅੱਗੇ ਵੀ ਕਮਰਸ਼ੀਅਲ ਹੀ ਆ ਹੁਣ ਸਾਡੇ ਕੋਲ।
ਦਾਣਾ ਪਾਣੀ ਖਾਣਾ ਜਿਹੜਾ ਉਹ ਕਿੱਥੋਂ ਆਊਗਾ? ਕੱਲ੍ਹ ਨੂੰ ਇੱਥੇ ਕੰਕਰੀਟ ਦੇ ਅਸਾਰ ਦੇਣਗੇ ਬੱਦਲ, ਉਹਨਾਂ ਨਾਲ ਕੀ ਬਣਨਾ ਜੀ?
ਭਗਵੰਤ ਮਾਨ ਤਾਂ ਕਹਿੰਦੇ ਮੈਂ ਮਤਲਬ ਇਹ ਲੋਕਾਂ ਨੂੰ ਸਮਝਣ 'ਚ ਕਮੀ ਰਹਿ ਜਾਂਦੀ ਹੈ, ਚੀਜ਼ ਤਾਂ ਬਹੁਤ ਵਧੀਆ ਹੈ।
ਸਰੇਆਮ ਝੂਠ ਹੀ ਬੋਲਦਾ ਜੀ ਭਗਵੰਤ ਮਾਨ, ਸਰੇਆਮ ਝੂਠ ਹੀ ਬੋਲਦਾ।
ਉਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਤੁਸੀਂ ਝੂਠ ਬੋਲਦੇ।
ਮੈਂ ਕਹਿੰਦਾ ਸਿਰੇ ਲਾਤੀ ਜੀ ਗੱਲ, ਇਦੂ ਪਰੇ ਤਾਂ ਰੱਬ ਦਾ ਨਾਂ ਆ।
ਤਾਂ ਜਿਵੇਂ ਤੁਸੀਂ ਨਾਰਾ ਸੁਣਿਆ, ਪਿੰਡ ਦੂਲੋ ਕਲਾਂ ਦੇ ਵਿੱਚ ਆ, ਲੁਧਿਆਣੇ ਦਾ ਪਿੰਡ ਹੈ ਜਿਹਦੀ ਜ਼ਮੀਨ ਵੀ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ, ਤਾਂ ਪਿੰਡ ਵਾਸੀਆਂ ਵੱਲੋਂ ਇਕੱਠ ਕਰਕੇ ਨਾਰਾ ਲਗਾਇਆ ਗਿਆ ਕਿ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ। ਤਾਂ ਜਿਹਦੇ ਤਹਿਤ 11 ਤਰੀਕ ਨੂੰ ਯੋਧਾ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਤੇ ਹੁਣ ਇਸੇ ਪਿੰਡ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਇਕੱਤਰ ਹੋਏ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਕਿ ਕੀ ਉਹ ਆਪਣੀਆਂ ਜ਼ਮੀਨਾਂ ਦੇਣ ਲਈ ਰਾਜੀ ਨੇ, ਕੀ ਉਹ ਸਰਕਾਰ ਦੀ ਜਿਹੜੀ ਇਹ ਪਾਲਿਸੀ ਹੈ ਉਹਦੇ ਨਾਲ ਸਹਿਮਤ ਨੇ, ਸਾਰੇ ਵਿਸ਼ੇ ਤੇ। ਇਹੀ ਪਿੰਡ ਅੰਕਲ ਆਪਣਾ?
ਨਹੀਂ,
ਤੁਹਾਡਾ ਕਿਹੜਾ ਪਿੰਡ ਹੈ ਜੀ?
ਆਹੀ ਪਿੰਡ।
ਇਹੀ ਪਿੰਡ ਹੈ।
ਹਾਂਜੀ ਹਾਂਜੀ।
ਜਿਹੜੀ ਸਰਕਾਰ ਹੁਣ ਕਹਿੰਦੀ ਹੈ ਕਿ ਜ਼ਮੀਨਾਂ ਲੈਣੀਆਂ ਪਿੰਡਾਂ ਦੀਆਂ, ਤੁਸੀਂ ਤਿਆਰ ਹੋ ਦੇਣ ਨੂੰ?
ਨਹੀਂ ਜੀ, ਬਿਲਕੁਲ ਤਿਆਰ ਨਹੀਂ। ਅਸੀਂ ਰੋਟੀ ਕਿੱਥੋਂ ਖਾਣੀ ਆ?
ਹੂੰ
ਅਸੀਂ ਆਪਦੀ ਜ਼ਮੀਨ ਬਿਲਕੁਲ ਨਹੀਂ ਕਿਸੇ ਨੂੰ ਦੇਣੀ।
ਹੂੰ ਉਹ ਕਹਿੰਦੇ ਪੈਸੇ ਬਹੁਤ ਦੇਵਾਂਗੇ ਅਸੀਂ।
ਅਸੀਂ ਤਾਂ ਇੱਥੇ ਹੀ ਖੇਤੀ ਕਰਨੀ ਆ ਆਪ। ਨਾ ਜੀ, ਚਾਹੇ ਸਾਨੂੰ 4 ਕਰੋੜ ਦੇਣ, ਅਸੀਂ ਤਾਂ ਵੀ ਨਹੀਂ ਵੇਚਣੀ।
ਹੂੰ
ਅਸੀਂ ਤਾਂ ਆਪਦੀ ਜ਼ਮੀਨ ਰੱਖਣੀ ਆ। ਅਸੀਂ ਦਾਣੇ ਕਿੱਥੋਂ ਖਾਵਾਂਗੇ? ਪੈਸੇ ਤਾਂ ਲੈ ਲਾਂਗੇ।
ਲੱਗਦਾ ਸਰਕਾਰ ਦੀ ਪਾਲਿਸੀ ਸਹੀ ਹੈ ਲੋਕਾਂ ਲਈ?
ਨਹੀਂ ਜੀ, ਬਿਲਕੁਲ ਮਾਰੂ ਨੀਤੀ ਆ।
ਹੂੰ ਹੂੰ ਕੀ ਲੱਗਦਾ, ਤੁਹਾਡਾ ਕੀ ਵਿਚਾਰ ਹੈ, ਤੇ ਦੇਣੀ ਹੈ ਜ਼ਮੀਨ ਕਿ ਨਹੀਂ ਲੋਕਾਂ ਨੂੰ?
ਲੋਕਾਂ ਭੁੱਖੇ ਮਰਨਗੇ ਇੱਥੇ, ਅਸੀਂ ਜ਼ਮੀਨ ਨਹੀਂ ਦੇਣੀ।
ਨਾ ਜੀ ਨਾ, ਦੇਣੀ ਆ ਨਾ ਦੇਣ ਦੇਣੀ ਆ, ਨਾ ਦੇਣੀ ਆ, ਨਾ ਦੇਣ ਦੇਣੀ ਆ।
ਨਾ ਦੇਣੀ ਹੈ ਜੀ। ਜੇ ਸਰਕਾਰ ਕਈ ਬੰਦੇ ਵਿੱਚੋਂ ਹੁੰਦਾ ਪਿੰਡ ਚੋਂ, ਤੁਸੀਂ ਅਸਹਿਮਤ ਹੋਵੋ, ਕੋਈ ਬੰਦੇ ਕਹਿਣ ਯਾਰ ਆਪਾਂ ਦੇ ਲਈਏ।
ਜਿਹੜਾ ਸਹਿਮਤ ਵੀ ਹੋਊਗਾ ਉਹਦੇ ਨਾਲ ਬਾਈਕਾਟ ਵੀ ਕਰਾਂਗੇ ਪਿੰਡ ਦਾ।
ਅੱਛਾ ਜੀ, ਉਹ ਜ਼ਮੀਨ ਨਹੀਂ ਦੇਣੀ।
ਹਾਂਜੀ ਹਾਂਜੀ, ਜ਼ਮੀਨ ਨਹੀਂ ਦੇਣੀ ਇਹਨਾਂ ਨੂੰ, ਮਨਾਵਾਂਗੇ ਵੀ
ਨਹੀਂ ਜੀ ਨਹੀਂ, ਉਹਨੂੰ ਮਨਾਵਾਂਗੇ।
ਨਾਲ ਸਹਿਮਤ ਕਰੋਗੇ?
ਅਸੀਂ, ਆਪਦੇ ਸਹਿਮਤ ਨਾਲ ਕਰਾਂਗੇ।
ਹਾਂਜੀ ਹਾਂਜੀ।
ਤੁਸੀਂ ਵੀ ਸਾਡਾ ਹੀ ਪਿੰਡ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਮੰਨਦੇ ਹੋ ਜਿਹੜੀ ਸਰਕਾਰ ਦੀ ਪਾਲਿਸੀ ਹੈ?
ਨਹੀਂ ਜੀ, ਬਿਲਕੁਲ ਗਲਤ ਆ ਇਹ।
ਹਾਂ
ਨਾ ਜੀ ਨਾ, ਅਸੀਂ ਨਹੀਂ ਵੇਚਣੀ, ਨਹੀਂ ਕਿਸੇ ਕੀਮਤ ਤੇ ਵੀ ਨਹੀਂ ਵੇਚਣੀ। ਨਾ ਜੀ ਨਾ, ਜੇ ਕੋਈ ਵੇਚੂ ਉਹਨੂੰ ਰੋਕਾਂਗੇ।
ਰੋਕਾਂਗੇ।
ਹਾਂਜੀ ਹਾਂਜੀ,
ਮਤਲਬ ਜ਼ਮੀਨਾਂ ਇਹ ਜਿਹੜੀਆਂ ਸਰਕਾਰ ਇਹ ਲੈ ਕੇ ਆ ਰਹੀ ਹੈ ਸਕੀਮ, ਇਹਦੇ ਤੁਸੀਂ ਖਿਲਾਫ ਹੋ?
ਬਿਲਕੁਲ ਖਿਲਾਫ ਆ ਜੀ।
ਸਰਕਾਰ ਤਾਂ ਫਾਇਦਾ ਹੀ ਬਹੁਤ ਦੱਸੀ ਜਾਂਦੀ ਹੈ।
ਨਾ ਜੀ ਨਾ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਹੀ ਨਹੀਂ ਗਾ, ਨਾ ਬਿਲਕੁਲ ਨਹੀਂ।
ਹਾਂ, ਕੀ ਮੰਨਦੇ ਹੋ ਜਿਹੜੀ ਇਹ ਸਰਕਾਰ ਪਾਲਿਸੀ ਲੈ ਕੇ ਆਈ ਹੈ ਜ਼ਮੀਨਾਂ ਲੈਣ ਵਾਲੀ?
ਇਹ ਬਿਲਕੁਲ ਗਲਤ ਹੈ ਜੀ।
ਹਾਂ,
ਇਹ ਸਾਡੇ ਹੱਕ ਵਿੱਚ ਨਹੀਂ ਹੈਗੀ। ਅਸੀਂ ਬਿਲਕੁਲ ਵੀ ਗਜ ਥਾਂ ਨਹੀਂ ਦੇਣਾ ਹੈਗਾ।
ਭਗਵੰਤ ਮਾਨ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ ਇਹ।
ਜਿਵੇਂ ਮਰਜ਼ੀ ਉਹ ਕਹੀ ਜਾਣ, ਆਪਦੇ ਕੋਲੇ ਕਹਿੰਦੇ, ਪਰ ਸਾਡੇ ਵੱਲੋਂ ਬਿਲਕੁਲ ਦਿਲੋਂ ਲੈ ਗਈ ਜੀ ਸਰਕਾਰ ਇਹ।
ਅੱਛਾ ਜੀ, ਇਹ ਪਾਲਿਸੀ ਨਾਲ ਤੁਸੀਂ ਸਹਿਮਤ ਨਹੀਂ ਜਿਹੜੀ ਉਹ ਲੈ ਕੇ ਆਉਣਗੇ?
ਹਾਂਜੀ, ਇਹ ਸਹਿਮਤ ਨਹੀਂ ਇਹਦੇ ਨਾਲ ਬਿਲਕੁਲ।
ਉਹ ਕਹਿੰਦੇ ਪਲਾਟ 1000 ਗਜ ਦਾ ਕਿ 500 ਗਜ
ਬਿਲਕੁਲ ਬਾਈਕਾਟ ਆ ਜੀ। ਇਹ ਬਿਨਾਂ ਪੈਸੇ ਤੋਂ ਇਸ ਤਰ੍ਹਾਂ ਜ਼ਮੀਨ ਨਹੀਂ ਛੱਡਣੀ ਹੈ ਜੀ, ਬਿਲਕੁਲ ਇਹ ਤਰੀਕੇ ਨਾਲ ਜ਼ਮੀਨ ਨਹੀਂ ਛੱਡਣੀ ਅਸੀਂ।
ਜ਼ਮੀਨ ਨਹੀਂ ਹੈ। ਕੀ ਮੰਨਦੇ ਹੋ ਜੀ ਜਿਹੜੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਹੈ, ਜਿਹੜੀਆਂ ਕਹਿੰਦੇ ਆ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਤਹਿਤ ਲਵਾਂਗੇ, ਤੁਸੀਂ ਉਹਦੇ ਨਾਲ ਸਹਿਮਤ ਹੋ?
ਨਾ ਜੀ, ਜਮਾਂ ਬਿਲਕੁਲ ਨਹੀਂ ਸਹਿਮਤ,
ਕਾਰਨ ਕਿਉਂ ਨਹੀਂ ਸਹਿਮਤ?
ਕਿਉਂਕਿ ਅਸੀਂ ਜ਼ਮੀਨਾਂ ਤੋਂ ਹੀ ਖਾਂਦੇ ਹਾਂ ਜੀ।
ਹੂੰ
ਇਹ ਰੋਟੀਆਂ ਸਾਨੂੰ ਕਿੱਥੋਂ ਦੇਣਗੇ? ਅਸੀਂ ਕੋਠਿਆਂ ਦੇ ਉੱਤੇ ਕਣਕ ਉਗਾਵਾਂਗੇ।
ਹੂੰ ਇਹ ਕਹਿੰਦੇ ਪੈਸੇ ਵਾਧੂ ਦੇ ਦਾਂਗੇ ਹੋਰ ਕੀ।
ਪੈਸੇ ਜਿੰਨੇ ਮਰਜ਼ੀ ਟਰੱਕ ਭਰ ਕੇ ਦੇ ਦੇਣ ਸਾਨੂੰ, ਪੈਸੇ ਤਾਂ ਜਦੋਂ ਮੁੱਕ ਜਾਣਗੇ ਨੋਟ ਥੋੜ੍ਹਾ ਖਾਵਾਂਗੇ ਅਸੀਂ ਜੀ।
ਹਾਂ ਹਾਂ
ਅਸੀਂ ਤਾਂ ਰੋਟੀ ਖਾਣੀ ਆ।
ਹੂੰ
ਸਰਕਾਰਾਂ ਨੂੰ ਇਹ ਬੇਨਤੀ ਆ, ਇਹ ਕਿਤੇ ਹੋਰ ਲੈ ਜਾਣਾ ਆਪਦੀਆਂ ਜ਼ਮੀਨਾਂ।
ਇਹ ਕੀ ਲੱਗਦਾ ਭਗਵੰਤ ਮਾਨ ਆਮ ਲੋਕਾਂ ਦੀ ਸਰਕਾਰ ਕਹਿੰਦੇ ਸੀ, ਆਮ ਲੋਕਾਂ ਲਈ ਪਾਲਿਸੀ ਹੈ?
ਦੇਖੋ ਜੀ, ਆਮ ਲੋਕਾਂ ਦਾ ਸਹਿਮਤੀ ਹੋਣੀ ਚਾਹੀਦੀ ਸੀ, ਬਿਨਾਂ ਸਹਿਮਤੀ ਤੋਂ ਜ਼ਮੀਨਾਂ ਨਹੀਂ ਦੇਣੀਆਂ ਅਸੀਂ ਦੇਣੀਆਂ ਨਾ।
ਹਾਂ, ਬਿਨਾਂ
ਨਹੀਂ ਜੀ।
ਕੀ ਮੰਨਦੇ ਹੋ ਜੀ ਤੁਸੀਂ, ਜਥੇਬੰਦੀ ਦੇ ਆਗੂ ਵੀ ਇੱਥੇ ਮੌਜੂਦ ਸੀ, ਕੀ ਮੰਨਦੇ ਹੋ ਜਿਹੜੀ ਇਹ ਪਾਲਿਸੀ ਸਰਕਾਰ ਲੈ ਕੇ ਆਈ ਹੈ?
ਮੈਂ ਜੀ ਸੁਖਦੇਵ ਸਿੰਘ ਮੋਹੀ, BKU ਏਕਤਾ ਸਿੱਧੂਪੁਰ ਇਕਾਈ ਪ੍ਰਧਾਨ ਮੋਹੀ।
ਹੂੰ ਹੂੰ
ਇਹ ਵੀਰ ਜੀ, ਜਿਹੜੀਆਂ ਇਹ ਸਰਕਾਰਾਂ ਨੇ ਨਾ, ਇਹ ਪਹਿਲਾਂ ਤੋਂ ਹੀ ਸਾਡੀਆਂ ਦੁਸ਼ਮਣ ਬਣੀਆਂ ਤੁਰੀਆਂ ਆਉਂਦੀਆਂ।
ਜੀ।
ਤੁਹਾਨੂੰ ਵੀ ਪਤਾ, ਤੁਸੀਂ ਵੀ ਪਿੰਡੋਂ ਹੀ ਹੋ, ਪਿੰਡਾਂ 'ਚੋਂ ਜੰਮੇ ਪਲੇ ਹੋ, ਪਿੰਡਾਂ 'ਚ ਹੀ ਖੇਤੀ ਨਾਲ ਸੰਬੰਧਿਤ ਹੋ, ਕਿਸਾਨੀ ਪਰਿਵਾਰ ਨਾਲ ਸੰਬੰਧਿਤ ਹੋ ਤੁਸੀਂ ਵੀ।
ਹਾਂਜੀ।
ਵੀਰ ਜੀ, ਅਸੀਂ ਤਾਂ ਜ਼ਮੀਨ ਦੇ ਕੋਈ ਸਾਡੀ ਵੱਟ ਦੇ ਉੱਤੇ ਨਜਾਇਜ਼ ਐ ਡਲੀ ਜੀ ਸਾਡੇ ਜੇ ਨਾ ਡਲੀ ਜੀ ਗੁਆਂਢੀ, ਤੇ ਅਸੀਂ ਤਾਂ ਉਹਨੂੰ ਨਹੀਂ ਛੱਡਦੇ। ਇਹ ਸਾਡੇ 24,311 ਕਿੱਲੇ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ, ਜਿਹਦੇ 'ਚ ਸਾਡੇ ਸਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਬੰਦਾ ਵੱਢ ਕੇ ਦੱਬ ਦੋ ਹੱਥ ਨੂੰ, ਬੰਦਾ ਫੁੱਟਿਆ ਹੁੰਦਾ।
ਹਾਂ
ਜਿਹੜਾ ਇਹ ਕਹਿੰਦਾ ਮੈਂ ਇੱਥੇ ਬਿਲਡਿੰਗਾਂ ਬਣਾ ਦੂੰ।
ਹਾਂ
ਤੂੰ ਸੋਚ ਭਲਿਆ ਲੋਕਾਂ ਵੀ ਤੈਨੂੰ ਅਸੀਂ ਵੜਨ ਦੇ ਦਿਆਂਗੇ।
ਹੂੰ
ਹੈਂ, ਸਾਡੇ ਤਾਂ ਬਜ਼ੁਰਗਾਂ ਨੇ ਗੋਰੇ ਦਵਲ ਤੇ ਇੱਥੋਂ, ਤੂੰ ਤਾਂ ਇੱਥੋਂ ਦਾ ਜੰਮਿਆ, ਕੱਲ ਦਾ ਛੋਕਰਾ ਤੂੰ, ਤੂੰ ਸਾਡੀਆਂ ਜ਼ਮੀਨਾਂ ਦੱਬਣ ਨੂੰ ਫਿਰਦਾ।
ਹੂੰ ਹੂੰ ਹੂੰ
ਉਹ ਭਲਿਆ ਲੋਕਾਂ, ਤੂੰ ਪਹਿਲਾਂ ਸੋਚ ਤਾਂ ਲੈਂਦਾ, ਘਰੇ ਰਹਿ ਕਰ ਲੈਂਦਾ, ਬੇਬੇ ਮੈਂ ਆਹ ਗੱਲ ਕਰ ਲਾਂ ਜੱਟਾਂ ਨਾਲ।
ਹੂੰ
ਹੈਂ, ਤੂੰ ਕਿਹੜੇ ਸੋਚ ਨਾਲ ਪੈ ਗਿਆ ਜ਼ਮੀਨ ਨੂੰ?
ਹੂੰ
ਜਿਹੜੇ ਮੈਂ ਤੈਨੂੰ ਵੀਰ ਜੀ, ਮੈਂ ਹੁਣ ਸਪੀਚ ਕਰਕੇ ਹਟਿਆ, ਮੈਂ ਉੱਥੇ ਵੀ ਕਿਹਾ ਵੀ ਆਪਦੇ ਚਾਚੇ ਤਾਏ ਉਹਨਾਂ ਦੇ ਜਿਹੜੇ ਆਪਾਂ ਮੋਦੀ ਹੈ, ਅਮਿਤ ਸ਼ਾਹ, ਇਹਦੇ ਚਾਚੇ ਤਾਏ ਹੀ ਨੇ।
ਹਾਂ ਹਾਂ ਹੂੰ
ਜੇ ਉਹ ਕਹਿੰਦੇ ਆ ਭਗਵੰਤ ਮਾਨ ਕਹਿੰਦੇ ਦੇਣਾ ਤਾਂ ਕਹਿੰਦਾ ਦੇਣਾ, ਜੇ ਕਹਿੰਦੇ ਰਾਤ ਤਾਂ ਰਾਤ।
ਹੂੰ
ਇਹ ਪਿੱਛੇ ਜੇ ਕਹਿੰਦਾ ਮੈਂ 3 ਸਾਲ ਦਾ ਮੁੱਖ ਮੰਤਰੀ ਬਣ ਗਿਆ।
ਹਾਂ
ਕੈਪਟਨ ਅਮਰਿੰਦਰ ਸਿੰਘ ਨੇ ਇਹਨੂੰ ਕਿਹਾ ਸੀਗਾ ਵੀ ਤੈਨੂੰ ਸਿਆਸਤ ਦਾ ਊੜਾ ਆੜਾ ਵੀ ਨਹੀਂ ਆਉਂਦਾ।
ਹਾਂ
ਇਹ ਕਹਿੰਦਾ ਮੈਂ 3 ਸਾਲ ਦਾ ਮੁੱਖ ਮੰਤਰੀ ਬਣ ਗਿਆ। ਕੈਪਟਨ ਸਾਹਿਬ ਦੇ ਇਹ ਜੇ ਕਹੀਏ ਨਾ ਵੀ ਪੈਰਾਂ ਦੀ ਮਿੱਟੀ ਜਿਹੜਾ ਦੇ ਬਰਾਬਰ ਹੈਗਾ, ਓਨਾ ਵੀ ਹੈ ਨਹੀਂ।
ਹੂੰ
ਇਹ ਆਪਦੇ ਆਪ ਨੂੰ ਬਹੁਤ ਸਿਆਸਤਦਾਨ, ਬਹੁਤ ਆਗੂ, ਬਹੁਤ ਸੁਲਝਿਆ ਆਗੂ ਸਮਝਦਾ ਬਈ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਸੁਲਝਿਆ, ਪਰ ਨਹੀਂ, ਇਹ ਭੰਡਪੁਣਾ ਕਰਨ ਜਾਣਦਾ ਸੀ, ਭੰਡਪੁਣਾ ਹੀ ਕਰਦਾ ਆਇਆ।
ਹੂੰ ਹੂੰ ਹਾਂ ਹੂੰ ਹੂੰ
ਇਹ ਭੰਡਾਂ ਵਾਲੀਆਂ ਗੱਲਾਂ ਕਰਕੇ ਹੀ ਸਾਨੂੰ ਮਗਰ ਲਾ ਕੇ, ਅਸੀਂ ਭੋਲੇ ਸੀ, ਅਸੀਂ ਦੁਖੀ ਸੀਗੇ, ਅਸੀਂ ਦੁਖੀ ਸੀਗੇ ਪਿਛਲੀਆਂ ਸਰਕਾਰਾਂ ਤੋਂ, ਅਕਾਲੀ ਕਾਂਗਰਸ ਤੋਂ।
ਹਾਂ ਹਾਂ ਹਾਂ
ਉਹ ਸਾਨੂੰ ਸਤਾਇਆ ਪਿਆ ਸੀ। ਉਹ ਜਿਵੇਂ ਕਹਾਵਤ ਨਹੀਂ ਵੀ ਉੱਤਰ ਕਾਟੋ ਮੈਂ ਚੜ੍ਹਾਂ, ਉਸ ਕਹਾਵਤ ਨਾਲ ਕਦੇ 5 ਸਾਲ ਉਹ ਲਾ ਜਾਂਦੇ ਸੀ, 5 ਸਾਲ ਉਹ ਲਾ ਜਾਂਦੇ ਸੀ, ਪਰ ਅੰਦਰੋਂ ਘਿਓ ਖਿਚੜੀ ਇੱਕੋ ਹੀ ਸੀ, ਅੰਦਰੋਂ ਰਿਸ਼ਤੇਦਾਰੀਆਂ ਇੱਕੋ ਸੀ, ਅੰਦਰੋਂ ਇਹ ਆਥਣ ਸ਼ਾਮ ਨੂੰ ਇਕੱਠੇ ਹੁੰਦੇ ਸੀ।
ਹਾਂ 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 ਹਾਂ। ਮਤਲਬ ਇਹ ਕਹਿੰਦੇ ਫਾਇਦਾ ਬਹੁਤ ਹੋਣਾ, ਐਵੇਂ ਗੁੰਮਰਾਹ ਕਰਦੇ ਆ ਕਈ ਬੰਦੇ। ਇਹ ਪਾਲਿਸੀ ਦਾ ਕਿਸਾਨਾਂ ਨੂੰ ਫਾਇਦਾ ਹੀ ਬਹੁਤ ਹੋਣਾ ਹੈ, ਲੱਗਦਾ ਤੁਹਾਨੂੰ?
ਜੇ ਸਾਨੂੰ ਇੰਨਾ ਫਾਇਦਾ ਹੋਣ ਦਾ, ਸਾਡੇ ਲੁਧਿਆਣੇ ਜਿਹੜੇ 'ਚ 8 ਤੋਂ 10 ਕਰੋੜ ਤੱਕ ਕਿੱਲੇ ਦੀ ਜ਼ਮੀਨ ਦਾ ਰੇਟ ਇਸ ਟਾਈਮ,
ਹਾਂ ਹਾਂ
ਤੇ ਅਸੀਂ ਵੇਚ ਨਾ ਦਿੰਦੇ ਆਪ ਹੀ।
ਹਾਂ ਹਾਂ
ਸਾਨੂੰ ਨਹੀਂ ਪਤਾ, ਅਸੀਂ ਉਹ ਜਿਹੜੇ ਇੰਨੀ ਮਹਿੰਗੀ ਪੈਲੀ ਨਹੀਂ ਅਸੀਂ ਵੇਚ ਰਹੇ ਕਾਹਦੇ ਵਾਸਤੇ?
ਹਾਂ
ਆਉਣ ਵਾਲੀਆਂ ਜਨਰੇਸ਼ਨਾਂ ਨੂੰ ਬਚਾਉਣ ਦੀ ਖਾਤਰ।
ਹਾਂ
ਅਸੀਂ ਇਕੱਲੇ ਦਾਣੇ ਨਹੀਂ ਖਾਣੇ, ਅਸੀਂ ਮਿਹਨਤ ਵੀ ਕਰਨੇ ਆ, ਅਸੀਂ ਮਿਹਨਤ ਕਸ਼ ਹਾਂ।
ਹਾਂ ਹਾਂ
ਮਿਹਨਤਾਂ ਕਰਕੇ ਹੀ ਸਾਡੇ ਬਜ਼ੁਰਗਾਂ ਨੇ ਇਹ ਬਣਾਈਆਂ ਨੇ।
ਹਾਂ
ਇਹ ਲੁਧਿਆਣੇ ਜ਼ਿਲ੍ਹੇ 'ਚ ਤਾਂ ਵੀਰ ਜੀ ਤੁਸੀਂ ਸ਼ਾਇਦ ਦੇਖਿਆ ਹੋਣੇ ਆ, ਇੱਥੇ ਦਾ ਬਰੋਟਿਆਂ ਤੋਂ ਵੀ ਉੱਚੇ ਉੱਚੇ ਟਿੱਬੇ ਸੀਗੇ।
ਹਾਂ ਬਿਲਕੁਲ।
ਜਿਹੜੇ ਕਿ ਸਾਡੇ ਬਜ਼ੁਰਗਾਂ ਨੇ ਬੁਲਦਾਂ ਨਾਲ ਹੱਥੀਂ ਹੱਥੀਂ ਵਾਹ ਕੇ, ਉਹ ਟਿੱਬੇ ਕਰਾ ਕੇ ਉਹਨਾਂ ਝੋਨਾ ਲੱਗਦਾ ਕਰਤਾ, ਪੱਧਰ ਕਰਤੇ ਇੱਕ ਥਾਂ, ਜਿਹੜੀ ਸਾਡੀ ਏਡੀ ਵੱਡੀ ਮਿਹਨਤ।
ਹੁਣ ਇਹ ਖੋਹਣ ਆ ਗਏ ਫਿਰ?
ਹਾਂ, ਖੋਹਣ ਆਇਆ ਇਹ ਚੋਰੀ ਛਪੋਰੀ ਖੋਹਣ ਆਇਆ। ਇਹ ਕਹਿੰਦਾ ਲੋਕਾਂ ਨੂੰ ਮੈਂ ਐਂ ਕਰਾ ਦੂੰ, ਅਸੀਂ 1000 ਗਜ ਦੇ ਵਿੱਚ ਕੀ ਇੱਟਾਂ ਪੱਥਣੀਆਂ? ਅਸੀਂ 1000 ਗਜ 'ਚ ਇੱਟਾਂ ਖਾਵਾਂਗੇ, ਗਾਰਾ ਖਾਵਾਂਗੇ? ਸਾਡੇ ਜਵਾਕ ਕੀ ਕਰਨਗੇ? ਹਾਂ, ਚੰਡੀਗੜ੍ਹ ਇਲਾਕਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਆ ਦੇਖੋ ਮੋਹਾਲੀ ਇਲਾਕੇ ਦਾ, ਨਿਊ ਚੰਡੀਗੜ੍ਹ ਦਾ ਕੀ ਹਾਲ ਬਣਾਤਾ। ਕਿੱਥੇ ਗਈਆਂ ਜ਼ਮੀਨਾਂ ਉਹ? ਸਾਡੇ ਇਸ ਇਲਾਕੇ 'ਚ, ਮੈਂ ਮੋਹੀ ਪਿੰਡ ਦਾ ਆ, ਤੁਸੀਂ ਲੁਧਿਆਣੇ ਤੋਂ ਮੁੱਲਾਂਪੁਰ ਵੱਲ ਨੂੰ ਜਾਓ, ਕਿੰਨੀਆਂ ਕਲੋਨੀਆਂ ਕੱਟੀਆਂ ਪਈਆਂ, ਸਾਰੀਆਂ ਵਿਹਲੀਆਂ ਪਈਆਂ। ਮੈਨੂੰ ਦਿਖਾਓ ਕਿਹੜੇ 'ਚ ਕੁਆਟਰ ਬਣ ਗਏ, ਕਿਹੜੀ ਕਲੋਨੀ ਇਹਨਾਂ ਦੀ ਵਿਕਸਿਤ ਹੋ ਗਈ, ਕਿਹੜੀ ਕਲੋਨੀ ਇਹਨਾਂ ਦੀ ਵਿਕ ਗਈ। ਸਾਰੀਆਂ ਦੀਆਂ ਸਾਰੀਆਂ ਹੁਣ ਸਾਡੇ ਹੀ ਕਿਸਾਨ ਵੀਰ ਉਹਨਾਂ ਕਲੋਨੀਆਂ 'ਚ ਖੇਤੀ ਕਰਕੇ ਦਿੰਦੇ ਆ ਇਹਨਾਂ ਨੂੰ। ਇਹ ਕਹਿੰਦਾ ਮੈਂ ਇੰਨੇ ਪਿੰਡ ਬਦਲ ਕੇ ਮੈਂ ਐਂ ਕਰ ਦੂੰ।
ਵੜਨ ਦਿਓਗੇ?
ਨਾ ਜੀ ਨਾ, ਅਸੀਂ ਕੋਈ ਵੱਟ ਤੇ ਨਹੀਂ ਚੜ੍ਹਨ ਦਿੰਦੇ, ਵੱਟ ਤੇ ਨਹੀਂ ਚੜ੍ਹਨ ਦਿੰਦੇ ਇਹਨਾਂ ਨੂੰ। ਵੜਨਾ ਬਹੁਤ ਦੂਰ ਦੀ ਗੱਲ ਆ।
ਤਾਂ ਪਿੰਡ ਦੇ ਨੌਜਵਾਨ ਸਾਥੀ ਵੀ ਇੱਥੇ ਖੜੇ ਆ, ਗੱਲਬਾਤ ਇਹਨਾਂ ਦੇ ਨਾਲ ਵੀ ਕਰਦੇ ਆ। ਕੀ ਮੰਨਦੇ ਹੋ, ਮਤਲਬ ਜਿਹੜੀ ਇਹ ਸਰਕਾਰ ਪਾਲਿਸੀ ਲੈ ਕੇ ਆਈ ਹੈ ਜ਼ਮੀਨਾਂ ਲੈਣ ਵਾਲੀ, ਸਹਿਮਤ ਹੋ ਤੁਸੀਂ?
ਨਹੀਂ ਜੀ, ਅਸੀਂ ਤਾਂ ਬਿਲਕੁਲ ਗਲਤ ਆ ਇਹਨਾਂ ਦੀ, ਕਿਸੇ ਵੀ ਹਾਲਤ 'ਚ ਅਸੀਂ ਨਹੀਂ ਦੇਵਾਂਗੇ ਜ਼ਮੀਨਾਂ।
ਕਾਰਨ ਕੀ ਮੰਨਦੇ ਹੋ? ਤਾਂ ਕਹਿੰਦੇ ਲੋਕਾਂ ਲਈ ਬਹੁਤ ਫਾਇਦੇ ਵਾਲੀ ਹੈ।
ਨਹੀਂ ਜੀ, ਇਹ ਧੱਕਾ ਕਰਦੇ ਆ, ਪਰ ਸਰਕਾਰਾਂ ਬਹੁਤ ਆਈਆਂ ਪਰ ਇੰਨਾ ਧੱਕਾ ਕਰਦੀਆਂ ਨਹੀਂ ਦੇਖੀਆਂ।
ਭਗਵੰਤ ਮਾਨ ਤਾਂ ਕਹਿੰਦੇ ਮੈਂ ਮਤਲਬ ਇਹ ਲੋਕਾਂ ਨੂੰ ਸਮਝਣ 'ਚ ਕਮੀ ਰਹਿ ਜਾਂਦੀ ਹੈ, ਚੀਜ਼ ਤਾਂ ਬਹੁਤ ਵਧੀਆ ਹੈ।
ਸਰੇਆਮ ਝੂਠ ਹੀ ਬੋਲਦਾ ਜੀ ਭਗਵੰਤ ਮਾਨ, ਸਰੇਆਮ ਝੂਠ ਹੀ ਬੋਲਦਾ।
ਉਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਤੁਸੀਂ ਝੂਠ ਬੋਲਦੇ।
ਮੈਂ ਕਹਿੰਦਾ ਸਿਰੇ ਲਾਤੀ ਜੀ ਗੱਲ, ਇਦੋਂ ਪਰੇ ਤਾਂ ਰੱਬ ਦਾ ਨਾਂ ਆ, ਤੱਪ ਗਏ ਲੋਕ ਇਹਨਾਂ ਤੋਂ।
ਜਿਵੇਂ ਸਹਿਮਤ ਹੋ ਤੁਸੀਂ ਸਰਕਾਰ?
ਨਹੀਂ ਨਹੀਂ, ਬਿਲਕੁਲ ਨਹੀਂ ਸਹਿਮਤ ਅਸੀਂ।
ਹਾਂ, ਸਰਕਾਰ ਕਹਿੰਦੀ ਹੈ ਵੀ ਇਹਦਾ ਫਾਇਦਾ ਬਹੁਤ ਹੋਊ।
ਕੋਈ ਫਾਇਦਾ ਨਹੀਂ ਹੈ, ਇਹ ਧੱਕਾ ਕਰ ਰਿਹਾ ਬਹੁਤ ਜ਼ਿਆਦਾ।
ਦਿਓਗੇ ਜ਼ਮੀਨ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਸਹਿਮਤ ਨਹੀਂ ਜ਼ਮੀਨ ਦੇ।
ਜੇ ਰੇਟ ਵੱਧ ਵੀ ਦੇਣ?
ਨਹੀਂ ਨਹੀਂ, ਬਿਲਕੁਲ ਹੀ ਨਹੀਂ।
ਕੀ ਮੰਨਦੇ ਹੋ ਜੀ?
ਸਾਡਾ ਤਾਂ ਸਾਰਾ ਪਿੰਡ ਹੀ ਤਕਰੀਬਨ ਵਿਰੋਧ ਹੀ ਕਰਦਾ ਜੀ, ਨਾਲ ਦੇ ਪਿੰਡ ਵਿੱਚ ਤਾਂ ਸੁਣਿਆ ਕੋਈ ਹੈ ਨਹੀਂ ਕੋਈ ਦੇਣ ਤਿਆਰ।
ਸਹਿਮਤ ਨਹੀਂ ਇਹਦੇ ਨਾਲ?
ਸਾਡੇ ਪਿੰਡ ਦਾ ਖਾਸ ਕਰਕੇ ਜੀ।
ਮੰਨਦੇ ਹੋ ਫਾਇਦੇ ਵਾਲੀ ਚੀਜ਼ ਹੈਗੀ?
ਨਹੀਂ ਜੀ, ਬਿਲਕੁਲ ਨਹੀਂ ਹੈਗੀ। ਜ਼ਮੀਨ ਮਾਂ ਜੀ ਸਾਡੀ, ਬਿਲਕੁਲ ਨਹੀਂ ਦਵਾਂਗੇ ਜੀ, ਹਰ ਹਾਲਤ 'ਚ ਨਹੀਂ ਦਵਾਂਗੇ ਅਸੀਂ। ਹਾਂਜੀ ਹਾਂ, ਬਿਲਕੁਲ ਨਹੀਂ ਦਵਾਂਗੇ ਜੀ।
ਦੁਕਾਨਾਂ ਬੰਦ ਹੋ ਜਾਣਗੀਆਂ,
ਹਾਂਜੀ ਹਾਂ।
ਤੁਸੀਂ ਕੀ ਮੰਨਦੇ ਹੋ ਜੀ ਇਹ ਪਾਲਿਸੀ ਨੂੰ ਸਰਕਾਰ?
ਅਸੀਂ ਤਾਂ ਬਿਲਕੁਲ ਫਾਇਦੇ ਵਾਲੀ ਨਹੀਂ ਮੰਨਦੇ ਹੈਗੇ, ਬਹੁਤ ਗਲਤ ਆ ਜੀ ਇਹ ਕਰਨੀ ਨਹੀਂ ਚਾਹੀਦੀ। ਨਾ ਸਾਤੋਂ ਕਿਸੇ ਨੇ ਪੁੱਛਿਆ, ਨਾ ਅਸੀਂ ਇਹ ਦੇਣ ਦੇ ਹੱਕਦਾਰ ਆ।
ਦਿਓਗੇ ਜ਼ਮੀਨਾਂ ਸਰਕਾਰ?
ਬਿਲਕੁਲ ਨਹੀਂ ਦਿੰਦੇ ਜੀ, ਸਾਡੇ ਬਜ਼ੁਰਗਾਂ ਦੀਆਂ ਜ਼ਮੀਨਾਂ ਨੇ, ਸਾਡੀਆਂ ਆਪਦੀਆਂ ਕੋਈ ਜ਼ਮੀਨਾਂ ਨਹੀਂ, ਅਸੀਂ ਕੋਈ ਦੇਣ ਦੇ ਹੱਕ ਨਹੀਂ ਹੈਗੇ।
ਬਾਪੂ ਕੀ ਮੰਨਦੇ ਹੋ ਭਗਵੰਤ ਮਾਨ ਦੀ ਇਹ ਸਕੀਮ ਨੂੰ?
ਨਹੀਂ, ਅਸੀਂ ਨਹੀਂ ਮੰਨਦੇ।
ਉਹ ਕਹਿੰਦਾ ਫਾਇਦੇ ਵਾਲੀ ਬਹੁਤ ਹੈ।
ਲੈ, ਫਾਇਦਾ ਇਹਦੇ 'ਚ ਕੀ ਹੈ?
ਉਹ ਕਹਿੰਦਾ ਸਮਝ ਕਈ ਲੋਕ ਗੁੰਮਰਾਹ ਕਰਦੇ ਆ, ਕਹਿੰਦਾ ਚੀਜ਼ ਤਾਂ ਬਹੁਤ ਚੰਗੀ ਹੈ ਇਹ।
ਨਹੀਂ ਨਹੀਂ, ਉਹ ਤਾਂ ਆਪਦੇ ਬੰਦੇ ਨੂੰ ਕਹੀ ਜਾਂਦੇ ਆ।
ਪਲਾਟ ਦੇਵਾਂਗੇ ਕਹਿੰਦਾ ਜ਼ਮੀਨਾਂ ਲੈ ਕੇ।
ਪਲਾਟਾਂ ਨੂੰ ਕੀ ਕਰਨਾ ਅਸੀਂ, ਪਲਾਟਾਂ 'ਚ ਕੌਣ ਰਹੂਗਾ?
ਹਜ਼ਾਰ ਹਜ਼ਾਰ ਗਜ ਦਾ ਪਲਾਟ ਹੋ ਜੂ।
ਜਿਹੜੀ ਆਮਦਨ ਵਾਲੀ ਚੀਜ਼ ਆ ਉਹ ਤਾਂ ਲੈ ਲੈਣੀ ਆ ਸਾਤੇ, ਅਸੀਂ ਉਹ ਪਲਾਟਾਂ ਨੂੰ ਕੀ ਕਰਾਂਗੇ?
ਪਲਾਟ ਵਿਕਣੇ ਆ, ਉਹ ਗਾਹਾਂ ਕਿਹਨੂੰ ਦੇਵਾਂਗੇ? ਇਹ ਕਿੰਨੇ ਪਲਾਟ ਕਹਿੰਦੇ ਨੇ ਇਹ? ਅਸੀਂ ਨਹੀਂ
ਮੰਨਦੇ ਹੋ ਸਕੀਮ ਇਹਦੇ, ਕਿਵੇਂ ਮੰਨਦੇ ਹੋ ਸਕੀਮ ਨੂੰ ਇਹਨੂੰ?
ਇਹ ਤਾਂ ਇੱਕ ਫੇਲ ਸਕੀਮ ਆ ਜੀ, ਇਹ ਤਾਂ ਜਮਾਂ ਹੀ ਹੈ ਕਿ ਨਹੀਂ।
ਭਗਵੰਤ ਮਾਨ ਤਾਂ ਕਹਿੰਦਾ ਫਾਇਦੇ ਵਾਲੀ ਬਹੁਤ ਹੈ।
ਨਹੀਂ ਨਹੀਂ, ਇਹ ਕਾਹਦੀ ਫਾਇਦੇ ਵਾਲੀ ਹੈ ਕਿ ਨਹੀਂ? ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਨੇ, ਹੈ ਕਿ ਨਹੀਂ? ਅਸੀਂ ਕੀ ਕਰਾਂਗੇ ਹੋਰ? ਅਸੀਂ ਕਿੱਤਾ ਹੀ ਨਹੀਂ ਕਰ ਸਕਦੇ ਹੈਗੇ।
ਉਹ ਕਹਿੰਦੇ ਪਲਾਟ ਦੇਵਾਂਗੇ ਵਿੱਚ ਇੱਕ ਇੱਕ।
ਤੇ ਸਾਡੀ ਜ਼ਮੀਨ ਤੇ ਸਾਨੂੰ ਹੀ ਪਲਾਟ ਦੇਣੇ ਨੇ, ਸਾਡੇ ਕੋਲ ਜ਼ਮੀਨ ਹੀ ਰਹਿਣ ਦੇਣਾ, ਅਸੀਂ ਪਲਾਟ ਕੀ ਕਰਨੇ ਨੇ?
ਉਹ ਕਹਿੰਦੇ ਕਮਰਸ਼ੀਅਲ ਹੋ ਜੂਗੀ ਨਾ ਫਿਰ ਇਹ।
ਨਹੀਂ ਨਹੀਂ, ਅੱਗੇ ਵੀ ਕਮਰਸ਼ੀਅਲ ਹੀ ਆ ਹੁਣ ਸਾਡੇ ਕੋਲ, ਹੈ ਕਿ ਨਹੀਂ? ਅਸੀਂ ਹੋਰ ਕੋਈ ਕਿੱਤਾ ਨਹੀਂ ਕਰ ਸਕਦੇ, ਸਾਡਾ ਇਹੀ ਮੁੱਖ ਕਿੱਤਾ।
ਮਤਲਬ ਭਗਵੰਤ ਮਾਨ ਜਿਵੇਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਲੱਗਦਾ?
ਨਹੀਂ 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 ਨਹੀਂ, ਕੋਈ ਆਮ ਲੋਕਾਂ ਦੀ ਸਰਕਾਰ ਨਹੀਂ, ਸਰਮਾਏਦਾਰਾਂ ਦੀਆਂ ਸਰਕਾਰਾਂ ਨੇ।
ਉਹ ਤਾਂ ਕਹਿੰਦੇ ਖੁਸ਼ ਬਹੁਤ ਆ ਲੋਕ ਇਲਾਕੇ ਦੇ ਇਹ ਕੰਮਾਂ।
ਵਿੱਚ ਤਾਂ ਆ ਕੇ ਫੀਲਡ 'ਚ ਆ ਕੇ ਚੈੱਕ ਕਰਨ ਵੀ ਕਿੰਨੇ ਕੁ ਖੁਸ਼ ਨੇ ਲੋਕ। ਤਾਂ ਦੁਖੀ ਕਰਤੇ, ਉਦੋਂ ਵੀ ਜ਼ਿਆਦਾ ਦੁਖੀ ਕਰਤੇ। ਇਹ ਤਾਂ ਲੋਕਾਂ ਨੇ ਅੱਕੇ ਹੋਏ ਸੀਗੇ, ਉਹਨਾਂ ਤੋਂ ਵੀ ਸ਼ਾਇਦ ਇਹ ਠੀਕ ਕਰ ਦੂ, ਤਾਂ ਉਹਨਾਂ ਦਾ ਵੀ ਗਾਹਾਂ ਜ਼ਾਲਮ ਨਿਕਲਿਆ।
ਫਰਕ ਹੈ ਨਹੀਂ ਉਹਨਾਂ ਨਾਲ?
ਨਾ ਨਾ ਨਾ, ਉਦੋਂ ਵੀ ਉੱਪਰ ਚਲਾ ਗਿਆ ਤਾਂ।
ਅੱਛਾ, ਫਿਰ ਉਹ ਲੋਕ ਜਿਹੜੇ ਖੁਸ਼ ਆ ਉਹ ਕਿੱਥੇ ਆ?
ਉਹ ਹੁਣ ਲੱਭਣੇ ਪੈਣੇ ਆਪਾਂ ਨੂੰ, ਖੁਸ਼ ਆ ਕਿੱਥੇ ਆ। ਹਾਂ, ਹੈ ਕਿ ਨਹੀਂ ਕਿੱਥੇ?
ਪਿੰਡ 'ਚ ਕਿੰਨੇ ਕੁ?
ਸਾਡੇ ਪਿੰਡ 'ਚ ਹੋਣਗੇ ਥੋੜੇ ਘਣੇ, ਉਹ ਤਾਂ ਹੁੰਦਾ ਹੀ ਆ ਹਰੇਕ ਪਿੰਡ ਦੇ ਵਿੱਚ।
ਜਿਹੜੇ ਖੁਸ਼ ਹੁੰਦੇ ਆ।
ਹਾਂਜੀ।
ਕੀ ਮੰਨਦੇ ਹੋ ਸਕੀਮ?
ਇਹ ਤਾਂ ਜੀ ਉਜਾੜਾ ਕਰਨ ਵਾਲੀ ਆ। ਦਾਣਾ ਪਾਣੀ ਖਾਣਾ ਜਿਹੜਾ ਉਹ ਕਿੱਥੋਂ ਆਊਗਾ? ਕੱਲ ਨੂੰ ਇੱਥੇ ਕੰਕਰੀਟ ਦੇ ਅਸਾਰ ਦੇਣਗੇ ਬੱਦਲ, ਉਹਨਾਂ ਨਾਲ ਕੀ ਬਣਨਾ ਜੀ? ਖਾਣਾ ਪੀਣਾ ਤਾਂ ਜ਼ਮੀਨ ਨੇ ਦੇਣਾ ਹੀ ਆ, ਉਪਜ ਤਾਂ ਖਾਣੀਆਂ ਤਾਂ ਦੋ ਰੋਟੀਆਂ।
ਉਹ ਕਹਿੰਦੇ ਪਲਾਟ ਦੇਵਾਂਗੇ ਇੱਕ ਇੱਕ ਵਿੱਚ।
ਸਾਡੀ ਜ਼ਮੀਨ ਦੇ ਸਾਨੂੰ ਹੀ ਪਲਾਟ ਦੇਣਗੇ ਜੀ, ਸਾਡੇ ਕੋਲ ਤਾਂ ਆਲਰੇਡੀ ਪਹਿਲਾਂ ਹੀ ਹੈਗੇ ਆ।
ਔਰ ਫਿਰ ਜੇ ਸਰਕਾਰ ਕਹਿੰਦੀ ਕੁਝ ਲੋਕ ਗੁੰਮਰਾਹ ਕਰਦੇ ਹੁੰਦੇ ਆ, ਸਕੀਮਾਂ ਦੇ ਫਾਇਦੇ ਬਹੁਤ ਹੁੰਦੇ ਆ।
ਸਕੀਮਾਂ ਸਰਕਾਰ ਹੀ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ, ਉਹ ਅਸਲੀ ਪਾਲਿਸੀਆਂ ਤਾਂ ਦੱਸ ਹੀ ਨਹੀਂ ਰਹੇ, ਸਾਹਮਣੇ ਲਿਆਈ ਨਹੀਂ ਰਹੇ।
ਮੰਨਦੇ ਹੋ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੇ ਆਮ ਲੋਕਾਂ ਦੀ ਆ, ਵੀ ਆਮ ਲੋਕਾਂ ਦੇ ਹਿੱਤ 'ਚ ਇਹ?
ਨਹੀਂ, ਪਹਿਲਾਂ ਪਹਿਲਾਂ ਕੀਤਾ ਨੇ, ਹੁਣ ਕੋਈ ਆਮ ਲੋਕਾਂ ਦੀ ਨਹੀਂ। ਇਹ ਆਪਦੀਆਂ ਆਪ ਹੀ ਜਿਹੜੇ ਇਹਨਾਂ ਦੇ ਨੇੜਲੇ ਨੇ, ਚਹੇਤੇ ਨੇ, ਬਸ ਉਹੀ ਨੇ।
ਕੀ ਮੰਨਦੇ ਹੋ ਜੀ, ਦਿਓਗੇ ਜ਼ਮੀਨ?
ਨਾ, ਬਿਲਕੁਲ ਨਹੀਂ।
ਕਿਉਂ?
ਨਹੀਂ ਨਹੀਂ, ਵੇਚਣੀ ਨਹੀਂ ਹੈ, ਮਰ ਤਾਂ ਜਾਵਾਂਗੇ।
ਉਹ ਕਹਿੰਦੇ ਪੈਸੇ ਬਹੁਤ ਦੇਵਾਂਗੇ, ਪਲਾਟ ਦੇਵਾਂਗੇ।
ਕੁਛ ਦੇਣ ਜੇ ਚਾਹੇ ਪੰਡ ਦੇ ਵਿੱਚ ਲਕੋਲੋ ਤਾਂ ਨਹੀਂ ਦੇਊਂ।
ਦੇਣੀ ਨਹੀਂ ਹੈ?
ਨਾ, ਬਿਲਕੁਲ ਨਹੀਂ। ਗਾਹਾਂ ਵਾਲੇ ਕੀ ਖਾਣਗੇ ਪੁੱਤ ਪੁੱਤ? ਆਉਣ ਵਾਲਾ ਵਿਰਸਾ ਕੀ ਖਾਊਗਾ ਹੈ? ਉਹ ਇਹ ਤਾਂ ਠੱਗੀਆਂ ਕਰਦੇ ਆ ਮੋਦੀ, ਉਹਨਾਂ ਦੀਆਂ ਚਾਲਾਂ ਨੂੰ ਅਸੀਂ ਜਾਣਦੇ ਆ। ਅਸੀਂ ਧਰਨੇ ਤੇ ਉੱਥੇ ਹੀ ਰਹੇ ਆ ਦਿੱਲੀ।
ਹੁਣ ਤਾਂ ਭਗਵੰਤ ਮਾਨ ਹੈ।
ਭਗਵੰਤ ਮਾਨ ਤਾਂ ਰੁੜ ਜਾਣਾ, 1.5 ਸਾਲ ਰਹਿ ਗਿਆ।
ਕਿੱਥੇ ਰੁੜ ਜਾਊਗਾ? ਕਹਿੰਦਾ ਫੇਰ ਆਉਣਾ।
ਖਤਮ ਹੋਏ ਲਾ ਆਜੂ ਦੁਬਾਰੇ ਮੂੰਹ ਧੋ ਲਵੇ ਟੋਬੇ 'ਚ। ਹਾਂ, ਨਾ ਮੋਦੀ ਢੋਲ ਲਵੇ ਆ ਕੇ ਪੰਜਾਬ 'ਚ। ਇਹ ਜਿਹਾ ਕੋਈ ਨਹੀਂ ਆਊਗਾ। ਅਸੀਂ ਨਾ ਦੇਵਾਂਗੇ, ਜ਼ਮੀਨ ਨਹੀਂ ਦੇਵਾਂਗੇ ਜਿੰਨਾ ਚਿਰ ਜਿਉ ਧੱਕੇ ਨਾਲ ਕਿਵੇਂ ਲੈ ਲੈਣਗੇ?
ਧੱਕੇ ਨਾਲ ਲੈਣ ਆਏ?
ਫਿਰ ਤਾਂ ਮਾਰ ਕੇ ਤਾਂ ਕਿਸੇ ਨੂੰ ਕੁਛ ਕਰ ਲੋ, ਮਾਰ ਕੇ ਹੀ ਹੋ ਜੂ।
ਮਰ ਜਾਵਾਂਗੇ, ਜ਼ਮੀਨ ਨਹੀਂ ਦਿੰਦੇ ਹੈ?
ਨਾ, ਬਿਲਕੁਲ।
ਇਹੀ ਹਾਲ ਆ ਜੀ ਸਾਰੇ ਪਿੰਡ ਦਾ?
ਹਾਂਜੀ ਹਾਂਜੀ, ਬਿਲਕੁਲ ਨਹੀਂ ਦੇਣੀ ਜ਼ਮੀਨ ਜੀ। ਇਹ ਤਾਂ ਸਾਡੇ ਉਧਰ ਹੁਣ ਪੁਰਖਿਆਂ ਦੀ ਜ਼ਮੀਨ ਆ ਇਹ, ਜੱਦੀ ਪੁਸ਼ਤੀ ਹੈ ਨਾ। ਸਾਡੇ ਬਜ਼ੁਰਗ ਖੇਤੀ ਕਰਦੇ ਆਏ ਨੇ, ਪਰਿਵਾਰ ਪਾਲਦੇ ਆਏ ਨੇ ਹੈਂ। ਸਾਨੂੰ ਜ਼ਮੀਨ ਨਾਲ ਪਿਆਰ ਆ ਜੀ, ਦਰਖਤਾਂ ਨਾਲ ਪਿਆਰ ਆ, ਪਿੰਡ ਨਾਲ ਪਿਆਰ ਆ। ਤੇ ਰੁਪਈਏ ਅਸੀਂ ਕੀ ਕਰਨੇ ਆ ਜਾਂ ਸਾਡਾ ਧੰਦਾ ਹੀ ਖਤਮ ਹੋ ਗਿਆ ਇਹ।
ਤੇ ਅਸੀਂ ਤਾਂ ਕਿਸੇ ਕੀਮਤ ਤੇ ਜ਼ਮੀਨ ਨਹੀਂ ਦੇਣੀ ਹੈ। ਹਾਂ, ਸਾਡੀ ਜੱਦੀ ਪੁਸ਼ਤੀ ਆ, ਮਾਂ ਸਾਡੀ ਇਹ ਜ਼ਮੀਨ ਆ, ਕਿਉਂ ਸਾਡਾ ਸਾਰਾ ਕਾਰੋਬਾਰ ਇਹਦੇ ਤੇ ਆ, ਅਸੀਂ ਤਾਂ ਬੇਰੁਜ਼ਗਾਰ ਹੋ ਜਾਂਗੇ ਜੀ।
ਲੱਗਦਾ ਵੀ ਜ਼ਮੀਨ, ਮੰਨ ਲਓ ਜ਼ਮੀਨ ਵੀ ਮਿਲ, ਮਤਲਬ ਪਲਾਟ ਮਿਲ ਗਏ ਜਾਂ ਜਿਹੜੇ ਕੁਝ ਪੈਸੇ ਆਉਂਦੇ ਆ, ਉਹਦੇ ਨਾਲ ਆਹ ਪਿੰਡ ਜਾਂ ਮਾਹੌਲ ਜਾਂ ਸਾਡਾ ਸੱਭਿਆਚਾਰ ਰਹਿ ਜੂਗਾ?
ਦੇਖੋ ਜੀ, ਰੁਪਈਆਂ ਨੂੰ ਅਸੀਂ ਕੀ ਕਰਨਾ, ਜਾਂ ਸਾਡਾ ਸਾਰਾ ਦੇਖੋ ਹੁਣ ਅਸੀਂ ਕਿੰਨੇ ਮਿਲ ਵਰਤ ਕੇ ਰਹਿੰਦੇ ਆ, ਹੈਂ, ਰੁਪਈਏ ਅਸੀਂ ਕੀ ਕਰਾਂਗੇ ਫਿਰ? ਰੁਪਈਏ ਦੇ ਤੇ ਕੋਈ ਕਿਤੇ ਚਲੇ ਜਾਊ, ਕੋਈ ਕਿਤੇ ਚਲੇ ਜਾਊਗਾ।
ਜ਼ਿਮੀਂਦਾਰ ਕੋਲੇ ਰੁਪਈਆ ਟਿਕਦਾ ਹੁੰਦਾ?
ਨਹੀਂ ਟਿਕਦਾ ਜੀ, ਰੁਪਈਆ ਨਹੀਂ ਰਹਿੰਦਾ। ਹਾਂ, ਜ਼ਮੀਨ ਟਿਕੀ ਰਹਿੰਦੀ ਆ।
ਜ਼ਮੀਨ ਟਿਕੀ ਰਹਿੰਦੀ।
ਜ਼ਮੀਨ ਤੋਂ ਅਸੀਂ ਆਪਦੀ ਮਿਹਨਤ ਕਰਦੇ ਆ, ਉਹ ਤੋਂ ਆਪਦਾ ਪੇਟ ਪਾਲਦੇ ਆ, ਲੋਕਾਂ ਦਾ ਵੀ ਪਾਲਦੇ ਆ, ਹੋਰਾਂ ਦਾ। ਇਹ ਚੱਕਰ ਆ ਜੀ।
ਕਿਵੇਂ ਦਿਓਗੇ ਜ਼ਮੀਨ?
ਨਾ ਕਿੱਥੇ, ਮਰ ਜਾਂਗੇ, ਮੌਤ ਹੋਊ ਸਾਡੀ ਤਾਂ। ਉਹ ਕੋਈ ਮੁੱਖ ਮੰਤਰੀ ਲਾਇਕ ਸੀ, ਉਦੋਂ ਅਸੀਂ ਦੁਖੀ ਹੋਏ ਸੀ, ਉਹਨੂੰ ਵੋਟਾਂ ਪਾ ਬੈਠੇ, ਹੁਣ ਸਾਨੂੰ ਸਜ਼ਾ ਭੁਗਤਦੇ ਹਾਂ।
ਹਾਂ, ਉਹ ਕਹਿੰਦਾ 1.5 ਸਾਲ ਰਹਿ ਗਿਆ, ਫੇਰ ਆਊਗੀ ਸਰਕਾਰ।
ਕਿੱਥੇ ਆਊਗੀ? ਤੂੰ ਰੱਬ ਦਾ ਨਾ ਪਿੰਡ ਨਹੀਂ ਬਣਨ ਦੇਣਾ ਸੀ ਉਹਨੂੰ।
ਅੱਛਾ, ਇੰਨਾ ਗੁੱਸਾ ਕਾਹਤੋਂ ਹੈ?
ਨਾ ਨਾ, ਉਹ ਗੁੱਸਾ ਜ਼ਮੀਨ ਖੋਹ ਲਈਏ ਸਾਡੇ ਕੋਲ ਕੀ, ਅਸੀਂ ਤਾਂ ਮੰਗਤਿਆਂ ਨੂੰ ਭੈੜਿਆ ਹੱਥ ਕੰਮਦੇ ਆ, ਰੋਟੀ ਕਿੱਥੋਂ ਖਾਵਾਂਗੇ?
ਉਹ ਕਹਿੰਦਾ ਪਲਾਟ ਦੇ ਦਾਂਗੇ ਵਿੱਚ ਇੱਕ ਇੱਕ।
ਪਲਾਟ ਅਸੀਂ ਬੱਟੇ ਖੜਕਾਉਣ ਵਾਲੇ ਨਹੀਂ, ਖੇਤੀ ਵਾਲੇ ਆ ਅਸੀਂ ਤਾਂ। ਐਵੇਂ ਮਰੀ ਜਾਂਦਾ ਮਗਜ ਨੂੰ ਜਿਵੇਂ ਚਿੱਤ ਕਰਦਾ, ਉਹਨੂੰ ਪਤਾ ਹੀ ਨਹੀਂ ਜ਼ਮੀਨ ਦਾ।
ਜੇ ਪੈਸੇ ਵੱਧ ਦੇਣਗੇ ਫੇਰ?
ਫੇਰ ਵੀ ਨਹੀਂ ਦੇਣੀ, ਪਿੰਡੋਂ ਉੱਜੜ ਜਾਂਗੇ ਅਸੀਂ, ਕਿੱਥੇ ਜਾਵਾਂਗੇ?
ਹਾਂ, ਕਿਸੇ ਕੀਮਤ 'ਚ ਵੀ ਨਹੀਂ ਦੇਣੀ ਹੈ।
ਨਾ ਨਾ, ਰੱਬ ਦਾ ਨਾਂ ਲਓ, ਮੇਰਾ ਭਾਵੇਂ ਨਾਂ ਵੀ ਲਿਖ ਲਾ, ਮੈਂ ਪਹਿਲਾਂ ਚੁੰਬੜੂ ਇਹਨਾਂ ਨੂੰ ਸਾਰਿਆਂ ਨੂੰ। ਭਗਵੰਤ ਮਾਨ ਆ ਜੇ ਇੱਕ ਤੈਨੂੰ ਮੈਂ ਹੋਰ ਵੀ ਦੱਸ ਦਿੰਦਾ, ਮੈਂ ਲੋਟ ਰਹਿ ਗਿਆ ਨਾ, ਇੱਥੇ ਆਏ ਇਹ ਪਾਰਟੀ ਵਾਲੇ, ਉਹਨਾਂ ਨੂੰ ਮੈਂ ਚੁੰਬੜਨਾ ਭਾਵੇਂ ਮੈਨੂੰ ਕੁੱਟ ਕੇ ਮਾਰ ਦੇਣ ਪੁਲਿਸ ਵਾਲੇ। ਦੇਖ ਲੈ, ਇਹ ਵੀ ਗੱਲ ਤੈਨੂੰ ਕਹਿ ਗੱਲ।
ਇੰਨਾ ਔਖਾ ਹੈ?
ਹਾਂ, ਮੈਂ ਕਹਿੰਦਾ 80-100 ਸਾਲ ਹੋ ਗਿਆ ਸਾਰੇ ਪਿੰਡ ਦੇ ਬੈਠੇ ਬੈਠੇ ਕਮਾਈ ਕਰਕੇ ਜ਼ਮੀਨ ਬਣਾਈ ਆ, ਹੁਣ ਖੋਹਦਾ ਉਹ ਸਾਡੀ। ਇਹਦੇ ਨਾਲੋਂ ਤਾਂ ਮਰੇ ਹੀ ਵਧੀਆ, ਪਹਿਲਾਂ ਹੀ ਕੰਮ ਨਿਬੜ। ਜੈ ਰਾਮ ਜੀ ਕੋ ਲਾਲੇ ਲੂਲੇ ਉਹ ਖਬਰਾਂ ਬੁਲਾ ਦਿਆਂਗੇ ਬਈ।
ਅੱਛਾ,
ਹਾਂ, ਇਹ ਤੈਨੂੰ ਗੱਲ ਦੱਸਤੀ ਅੱਜ। ਜੇ ਮੇਰੇ ਆ ਕੇ ਖੱਤੇ 'ਚ ਕਿਸੇ ਨੂੰ ਨਹੀਂ ਸੱਦਣਾ, ਜਕਾਰਾ ਛੱਡ ਦੂੰਗਾ, ਢੇਰੀਆਂ ਲਾ ਦੂੰ, 5 ਦਿਨ ਪੋਸਟਮਾਰਟਮ ਹੋਊ, ਦੇਖ ਲਾ। ਇਹ ਗੱਲ ਮੈਂ ਕਰ ਤੈਨੂੰ ਕਰਤੀ, ਕਰੂੰਗਾ ਪੱਕਾ।
ਕੀ ਮੰਨਦੇ ਹੋ ਜਿਹੜੀਆਂ ਸਰਕਾਰ ਜ਼ਮੀਨਾਂ ਖੋਹਣ ਦੀਆਂ ਗੱਲਾਂ ਕਰ ਰਹੀ ਹੈ, ਭਗਵੰਤ ਮਾਨ ਦੀ ਪਾਲਿਸੀ ਨੂੰ ਕਿਵੇਂ ਮੰਨਦੇ ਹੋ?
ਇਹ ਗਲਤ ਆ ਵੀਰੇ, ਜਮਾਂ ਗਲਤ ਆ ਇਹ ਪਾਲਿਸੀ। ਇਹ ਸਰੇਆਮ ਧੱਕਾ ਹੋ ਰਿਹਾ ਵਾ ਕਿਸਾਨਾਂ ਨਾਲ, ਤੇ ਉਹੀ ਥੋੜ੍ਹੀਆਂ 2-2 ਕਿੱਲੇ ਜ਼ਮੀਨਾਂ ਨੇ, ਤੇ ਇਹਦੇ ਨਾਲ ਸਾਲ ਦੀ ਰੋਟੀ ਆ ਕਿਸਾਨਾਂ ਦੀ, ਤੇ ਇਹ ਨਜਾਇਜ਼ ਧੱਕਾ ਕਰ ਰਿਹਾ ਜੀ। ਬਿਲਕੁਲ ਨਹੀਂ ਦੇਵਾਂਗੇ ਜ਼ਮੀਨਾਂ। ਤੇ ਹੁਣ ਆਹ ਸੂਆ ਕੱਢਿਆ ਸੀ ਪਾਣੀ ਦੀ ਖਾਤਰ, ਇਹ ਰਿਕਵਾਇਰ ਦੀ ਖਾਤਰ ਕੱਢਿਆ ਸੀ ਜਾਂ ਕਿਹਦੇ ਲਈ ਕੱਢਿਆ ਇਹ ਵੀਰੇ ਨੇ? ਜਿਹੜਾ ਇਹ ਸੂਆ ਪੱਕੇ ਕਰ ਰਹੇ ਨੇ, ਕਾਹਦੇ ਲਈ ਕਰ ਰਹੇ ਨੇ?
ਕੀ ਮੰਨਦੇ ਹੋ, ਪਾਲਿਸੀ ਸਹੀ ਨਹੀਂ ਇਹ?
ਇਹ ਬਿਲਕੁਲ ਹੀ ਗਲਤ ਆ ਵੀਰੇ, ਬਿਲਕੁਲ ਹੀ ਗਲਤ।
ਉਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਪਾਲਿਸੀਆਂ ਸਹੀ ਆ।
ਆਮ ਵੀਰੇ ਦੇਖ ਲੈ, ਹੋਰ ਗਨਮੈਨ ਵਧਾਤੇ, ਇਹ ਤਾਂ ਸਭ ਤੋਂ ਹੀ ਖਾਸ ਨੇ। ਆਮ ਤਾਂ ਇਹ ਰਹੀ ਨਹੀਂ ਕਿਸੇ ਪਾਸੇ, ਰਹੀ ਨਹੀਂ।
ਆਮ ਤਾਂ ਰਹੀ। ਤਾਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਨੌਜਵਾਨ ਸਾਥੀ ਨੇ। ਕਿਵੇਂ ਦੇਖਦੇ ਹੋ ਜਿਹੜੀਆਂ ਇਹ ਪਾਲਿਸੀ ਲੈ ਕੇ ਆਈ ਹੈ ਸਰਕਾਰ ਜ਼ਮੀਨਾਂ ਲੈਣ ਵਾਲੀ, ਤੁਸੀਂ ਇਸ ਪਾਲਿਸੀ ਨੂੰ ਕਿਵੇਂ ਸਮਝਦੇ ਹੋ?
ਇਹ ਤਾਂ ਜੀ ਦੇਖੋ, ਜਿਹੜੇ ਆਪਣਾ 2020 'ਚ ਜਿਹੜਾ ਆਪਾਂ ਦਿੱਲੀ ਮੋਰਚਾ ਲਾਇਆ ਸੀ, ਉਹੀ ਆਪਾਂ ਖੇਤ ਆਪਣੀ ਹੋਂਦ ਨੂੰ ਬਚਾਉਣ ਲਈ ਲਾਇਆ ਸੀ, ਆਪਦੇ ਖੇਤਾਂ ਨੂੰ ਬਚਾਉਣ ਲਈ ਲਾਇਆ ਸੀ। ਪਰ ਸੈਂਟਰ ਸਰਕਾਰ ਉਹੀ ਕਾਨੂੰਨਾਂ ਨੂੰ ਘੁਮਾ ਫਿਰਾ ਕੇ ਕਿਸੇ ਨਾ ਕਿਸੇ ਤਰੀਕੇ ਆਪਣੀਆਂ ਜ਼ਮੀਨਾਂ ਹੜੱਪਣਾ ਚਾਹੁੰਦੇ ਆ, ਠੀਕ ਹੈ ਨਾ। ਅੱਜ ਚਾਹੇ ਇਹ ਆਪਦਾ ਵੀ ਇਹ ਕਲੋਨੀਆਂ ਦੇ ਰੂਪ ਦੇ ਵਿੱਚ ਹੋ ਗਿਆ ਜਾਂ ਕਿਸੇ ਹੋਰ ਰੂਪ ਦੇ ਵਿੱਚ ਹੋ ਗਿਆ, ਇਹ ਆਪਣਾ ਵੀ ਇਹਨਾਂ ਦਾ ਇੱਕੋ ਇੱਕ ਏਜੰਡਾ ਵੀ ਪੰਜਾਬ ਨੂੰ ਕਿਵੇਂ ਨਾ ਕਿਵੇਂ ਆਪਾਂ ਕਿਵੇਂ ਕੰਟਰੋਲ ਕਰਨਾ, ਇਹਨਾਂ ਦੀਆਂ ਜ਼ਮੀਨਾਂ ਕਿਵੇਂ ਨੱਪਣੀਆਂ ਨੇ, ਉਹੀ ਚੀਜ਼ਾਂ ਨੇ ਇਹ। ਆਪਣੇ ਲੋਕਾਂ ਨੂੰ ਇਹ ਗੱਲਾਂ ਸਮਝਣੀਆਂ ਪੈਣੀਆਂ ਨੇ।
ਲੱਗਦਾ ਸਮਝ ਆ ਰਹੀ ਹੈ ਲੋਕਾਂ ਨੂੰ?
ਹਾਂ, ਕੁਛ ਪਰਸੈਂਟ ਆ ਵੀ ਹੁਣ ਅੱਗੇ ਨਾਲੋਂ ਬਹੁਤ ਫਰਕ ਆ ਪਿੰਡਾਂ 'ਚ। ਜਦੋਂ ਜਿੰਨਾ ਟਾਈਮ ਪਹਿਲਾਂ ਨੋਟੀਫਿਕੇਸ਼ਨ ਨਹੀਂ ਹੋਇਆ ਸੀਗਾ, ਆਹ ਪਿੰਡ ਵੀ ਆਪਣੀ ਸਿੱਧੂਪੁਰ ਦੀ ਇਕਾਈ ਚੱਲਦੀ ਆ, ਨਾਲ ਦੇ ਪਿੰਡਾਂ 'ਚ ਵੀ 4-5 ਪਿੰਡਾਂ 'ਚ ਚੱਲਦੀ ਆ ਜਿਨ੍ਹਾਂ ਦੀ ਜ਼ਮੀਨ ਆਉਂਦੀ ਆ। ਅਸੀਂ ਉਹਨਾਂ 'ਚ ਗੱਲਾਂ ਕਰੀਆਂ ਸੀ, ਲੋਕਾਂ ਹਜੇ ਵੀ ਬੈਠੇ ਸੀਗੇ ਵੀ ਯਾਰ ਨਹੀਂ ਆਏ ਨਹੀਂ ਹੁੰਦਾ, ਵੀ ਸਾਨੂੰ ਬਹੁਤ ਰੁਪਈਏ ਦੇਣਗੇ। ਲੋਕਾਂ 'ਚ ਇਹ ਵੀ ਵਹਿਮ ਸੀਗਾ ਵੀ ਸਾਨੂੰ ਬਹੁਤ ਰੁਪਈਏ ਮਿਲ ਜਾਣੇ ਆ ਨਾ, ਕਿਤੇ ਨਾ ਕਿਤੇ ਹਜੇ ਵੀ ਲੋਕਾਂ ਦੇ ਵਿੱਚ ਵਿੱਚ ਹੈ, ਜਿਹੜੇ ਝਾੜੂ ਦੇ ਬਹੁਤ ਭਮੱਕੜ ਨੇ ਉਹਨਾਂ ਨੂੰ ਇਹ ਗੱਲਾਂ ਹੈਗੀਆਂ ਨੇ ਵੀ ਇਹ ਕਿਤੇ ਵੀ ਸਾਡਾ ਵੀ ਡਿਵੈਲਪਮੈਂਟ ਹੋ ਰਹੀ ਹੈ ਸਾਡੇ ਪਿੰਡਾਂ ਦੀ, ਬਹੁਤ ਹੁਣ ਕਰੋੜਾਂ ਦਾ ਰੁਪਈਏ ਮਿਲ ਜਾਣਗੇ, ਇਹ ਚੀਜ਼ਾਂ ਹੈ। ਪਰ ਹੁਣ ਲੋਕਾਂ 'ਚ ਇਹ ਗੱਲਾਂ ਵੀ ਜਾ ਰਹੀਆਂ, ਘਰ ਘਰ ਪਤਾ ਲੱਗ ਰਿਹਾ ਲੋਕਾਂ 'ਚ ਅੱਗੇ ਨਾਲੋਂ ਰੁਝਾਨ ਬਣਿਆ ਹੋਇਆ ਤੇ ਆਉਣ ਵਾਲੇ ਸਮੇਂ 'ਚ ਤਕੜੇ ਹੋ ਕੇ ਲੜਾਈ ਲੜਾਂਗੇ ਇਸ ਮੁੱਦੇ ਤੇ।
ਲੜਾਈ ਲੜੋਗੇ।
ਹਾਂਜੀ।
ਤਾਂ ਗੱਲਬਾਤ ਕੀਤੀ ਇਸ ਪਿੰਡ ਦੇ ਲੋਕਾਂ ਦੇ ਨਾਲ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਸੀ ਤੇ ਇਕੱਠ ਵਿੱਚ ਇਕੱਤਰ ਹੋਏ ਲੋਕਾਂ ਨੇ ਸਮੂਹਕ ਰੂਪ ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਜ਼ਮੀਨਾਂ ਨਹੀਂ ਦੇਣੀਆਂ। ਉਹਨਾਂ ਦਾ ਸਿੱਧਾ ਇਹ ਗੱਲ ਹੈ ਕਿ ਜ਼ਮੀਨਾਂ ਦੇ ਨਾਲ ਸਾਡਾ ਸਾਰਾ ਸੱਭਿਆਚਾਰ ਜੁੜਿਆ ਹੋਇਆ, ਸਾਡੇ ਖੁਦ ਦੀ ਬਣਾਈ ਜ਼ਮੀਨ ਨਹੀਂ, ਸਾਡੇ ਪੁਰਖਿਆਂ ਦੀ ਜ਼ਮੀਨ ਹੈ ਤੇ ਉਹ ਅਸੀਂ ਵੇਚਣ ਦੇ ਹੱਕਦਾਰ ਹੀ ਨਹੀਂ, ਅਸੀਂ ਦੇਣ ਦੇ ਹੱਕਦਾਰ ਹੀ ਹਾਂ ਤੇ ਨਾ ਹੀ ਇਹ ਸਰਕਾਰ ਦੀ ਪਾਲਿਸੀ ਸਾਡੇ ਹਿੱਤ ਦੇ ਵਿੱਚ ਹੈ। ਤਾਂ ਉਹਨਾਂ ਨੇ ਕਿਹਾ ਕਿ ਡਟ ਕੇ ਵਿਰੋਧ ਕਰਾਂਗੇ, ਜੇਕਰ ਕੋਈ ਸਾਡੀਆਂ ਜ਼ਮੀਨਾਂ 'ਚ ਆਇਆ ਫਿਰ ਜੋ ਸਾਡੇ ਤੋਂ ਹੋ ਸਕਿਆ ਅਸੀਂ ਉਹ ਕਰਾਂਗੇ, ਭੁੱਲ ਕੇ ਵੀ ਕੋਈ ਸਾਡੀ ਇਸ ਜ਼ਮੀਨ ਵੱਲ ਨਾ ਝਾਕੇ। ਇਹ ਚੈਲੰਜ ਕੀਤਾ ਪਿੰਡ ਦੇ ਲੋਕਾਂ ਨੇ ਤੇ ਪਿੰਡ ਦੇ ਲੋਕ ਨਾਲ ਹੀ ਜਿਹੜਾ ਯੋਧਾ ਪਿੰਡ ਦੇ ਵਿੱਚ 11 ਤਰੀਕ ਨੂੰ ਇਕੱਠ ਆ ਉੱਥੇ ਵੀ ਪਹੁੰਚ ਰਿਹਾ ਤੇ ਉੱਥੇ ਵੱਖ-ਵੱਖ ਪਿੰਡ ਜਿੰਨੇ ਪਿੰਡਾਂ ਦੀ ਜ਼ਮੀਨ 24,000 ਦੇ ਏਕੜ ਜ਼ਮੀਨ ਐਕਵਾਇਰ ਹੋਣੀ ਆ, ਉਹ ਸਾਰੇ ਪਿੰਡ ਉੱਥੇ ਪਹੁੰਚ ਰਿਹਾ, ਉੱਥੇ ਵੱਡਾ ਇਕੱਠ ਹੋਣਾ ਤੇ ਮਾਨ ਸਰਕਾਰ ਦੀ ਇਸ ਪਾਲਿਸੀ ਦਾ ਲਗਾਤਾਰ ਜਿਹੜਾ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ।